ਮਾਛੀਵਾੜਾ ਤੋਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 7 ਦਿਨ ਤੋਂ ਲੜਕੀ ਦੀ ਲਾਸ਼ ਨਾ ਮਿਲਣ ਦੇ ਕਰਕੇ ਪਰਿਵਾਰ ਦੇ ਵੱਲੋਂ ਬੜੇ ਅਨੋਖੇ ਤਰੀਕੇ ਦੇ ਨਾਲ ਲੜਕੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ 7 ਦਿਨ ਪਹਿਲਾਂ ਇਹ ਲੜਕੀ ਜੋ ਕਿ ਝੋਨਾ ਲਗਾਉਣ ਦਾ ਕੰਮ ਕਰਦੀ ਸੀ, ਤਾਂ ਇਸ ਨੂੰ ਜਵਾਬ ਦੇ ਦਿੱਤਾ ਗਿਆ ਕੰਮ ਤੋਂ, ਜਿਸ ਤੋਂ ਬਾਅਦ ਇਹ ਲੜਕੀ ਜਿਹੜਾ ਹੈ ਆਪਣੇ ਬਾਕੀ ਮਜ਼ਦੂਰ ਸਾਥੀਆਂ ਦੇ ਨਾਲ ਮਾਛੀਵਾੜਾ ਦਰਿਆ ਦੇ ਉੱਤੇ ਜਾਂਦੀ ਹੈ, ਜਿੱਥੇ ਪਾਣੀ ਵੱਧ ਹੋਣ ਕਰਕੇ ਅਚਾਨਕ ਇਸ ਦਾ ਪੈਰ ਤਿਲਕ ਜਾਂਦਾ ਹੈ ਤੇ ਲੜਕੀ ਜਿਹੜਾ ਹੈ ਦਰਿਆ ਦੇ ਵਿੱਚ ਡੁੱਬ ਜਾਂਦੀ ਹੈ, ਜਿਸ ਤੋਂ ਬਾਅਦ ਕਈ ਦਿਨਾਂ ਤੱਕ ਗੋਤਾਖੋਰ ਕਰੜੀ ਮਿਹਨਤ ਕਰਦੇ ਨੇ, ਪਰ ਸਫਲਤਾ ਜਿਹੜੀ ਹੈ ਉਹ ਹਾਸਲ ਨਹੀਂ ਹੁੰਦੀ, ਲੜਕੀ ਦੀ ਲਾਸ਼ ਜਿਹੜੀ ਹੈ ਉਹ ਬਰਾਮਦ ਨਹੀਂ ਹੁੰਦੀ। ਜਿਸ ਤੋਂ ਬਾਅਦ ਅੱਜ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਕੱਪੜੇ ਦਾ ਪੁਤਲਾ ਬਣਾ ਕੇ ਲੜਕੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਜੀ ਹਾਂ, ਸੁਣ ਕੇ ਬੜਾ ਹੈਰਾਨ ਲੱਗਦਾ ਹੈ ਕਿ ਇੱਕ ਲੜਕੀ ਜੋ ਪਾਣੀ ਦੇ ਵਿੱਚ ਡੁੱਬ ਗਈ, ਜਿਸ ਦੀ ਲਾਸ਼ ਨਹੀਂ ਮਿਲੀ, ਤਾਂ ਪਰਿਵਾਰ ਦੇ ਵੱਲੋਂ ਆਪਣੇ ਆਪ ਨੂੰ ਤਸੱਲੀ ਦੇਣ ਦੇ ਲਈ ਜਿਹੜਾ ਇਸ ਤਰੀਕੇ ਦੇ ਨਾਲ ਇੱਕ ਕੱਪੜਾ ਇਕੱਠਾ ਕਰਕੇ ਉਸ ਦਾ ਪੁਤਲਾ ਬਣਾਇਆ ਗਿਆ ਤੇ ਉਸ ਤੋਂ ਬਾਅਦ ਉਸ ਪੁਤਲੇ ਨੂੰ ਜਿਵੇਂ ਅਸਲੀ ਲਾਸ਼ ਦੇ ਨਾਲ ਰਸਮਾਂ ਕੀਤੀਆਂ ਜਾਂਦੀਆਂ ਨੇ, ਉਸ ਨੂੰ ਨਲਾਇਆ ਜਾਂਦਾ, ਉਸ ਤੋਂ ਬਾਅਦ ਉਸ ਨੂੰ ਜਿਹੜਾ ਮੋਢੇ ਦੇ ਉੱਤੇ ਰੱਖ ਕੇ ਫਿਰ ਅੰਤਿਮ ਸੰਸਕਾਰ ਕੀਤਾ ਜਾਂਦਾ, ਤਾਂ ਸੇਮ ਉਸੇ ਤਰੀਕੇ ਦੇ ਨਾਲ ਚਿਖਾ ਤਿਆਰ ਕੀਤੀ ਗਈ, ਉਸੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਅਰਥੀ ਵੀ ਤਿਆਰ ਕਰੀ ਗਈ ਤੇ ਉਸ ਤੋਂ ਬਾਅਦ ਉਹ ਰਸਮਾਂ ਨਾਲ ਹੀ ਜਿਹੜਾ ਅੰਤਿਮ ਸੰਸਕਾਰ ਇਸ ਲੜਕੀ ਦਾ ਉਹ ਕੀਤਾ ਗਿਆ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ।
क्या नाम था आपकी लड़की का?
ਨਿਸ਼ਾ ਕੁਮਾਰੀ ਜੀ।
अच्छा, वो क्या काम करती थी?
ਉਹ ਝੋਨਾ ਗੁੱਡਣ ਗਏ ਸੀ।
अच्छा जी, क्या हुआ वहां पर?
ਵਹਾਂ ਝੋਨਾ ਗੁੱਡਣ ਗਏ ਸੀ ਤਾਂ ਮਤਲਬ ਕਿ ਦੁਪਹਿਰ ਨੂੰ ਨਾ ਮਤਲਬ ਸਰਦਾਰ ਨੇ ਕਿਹਾ ਵੀ ਲੇਬਰ ਕੰਮ ਨਹੀਂ ਕਰਦਾ, ਲੇਬਰ ਲੈ ਜਾਓ ਆਪਣਾ ਦੁਪਹਿਰ ਨੂੰ। ਤਾਂ ਉਹ ਲੇਬਰ ਲੈਣ ਗਿਆ, ਪਹਿਲੇ ਟੈਂਪੂ ਲੈ ਕੇ ਘਰ ਨੂੰ ਆਉਣ ਲੱਗਿਆ, ਤਾਂ ਉਹ ਟੈਂਪੂ ਲੈ ਕੇ ਮਤਲਬ ਕਿ ਫਿਰ ਪਤਾ ਨਹੀਂ ਕੀ ਹੋਇਆ, ਘਰ ਨੂੰ ਮੋੜਦਾ ਮੋੜਦਾ ਨਾ ਫਿਰ ਵਾਪਸ ਲੈ ਗਿਆ ਦਰਿਆ ਕੰਨੀ ਜੀ। ਅਤੇ ਘੱਟੋ ਘੱਟ 5-6 ਕਿੱਲੇ ਵਾਟ ਸੀਗਾ, ਅਤੇ ਮਤਲਬ 5-6 ਕਿੱਲੇ ਵਾਟ ਸੀਗਾ, ਤਾਂ ਉੱਥੋਂ ਮਤਲਬ ਕਿ ਨਾ ਕਹਿੰਦਾ ਪਾਣੀ ਦੇਖ ਕੇ ਆਇਆ, ਠੇਕੇਦਾਰ ਕਹਿੰਦਾ ਮੈਂ ਪਾਣੀ ਦੇਖ ਕੇ ਆਇਆ। ਹੁਣ ਮੰਨ ਲਓ ਪਾਣੀ ਦੇਖਣ ਜਾਂਦੇ ਹਾਂ ਤਾਂ ਆਪਾਂ ਇਕੱਲਾ ਜਾਣਾ ਤਾਂ ਇਕੱਲਾ ਜਿਹੜਾ ਲੇਬਰ ਉਹ ਨਾਲ ਤਾਂ ਜਾਊਗਾ ਹੀ। ਫਿਰ ਉੱਥੇ ਪਾਣੀ ਦੇਖਣ ਗਏ, ਫਿਰ ਉਹ ਠੇਕੇਦਾਰ ਨਹਾਉਣ ਲੱਗੇ ਜੀ ਵਿੱਚ। ਪਹਿਲੇ ਠੇਕੇਦਾਰ ਵੜਿਆ ਜੀ, ਫਿਰ ਇੱਕ ਉੱਥੋਂ ਬਿਹਾਰ ਵਾਲੀ ਲੇਡੀ ਸੀਗੀ, ਉਹ ਵੜਿਆ ਵਿੱਚ, ਉਹਨੂੰ ਤੈਰਨਾ ਆਉਂਦਾ ਸੀਗਾ ਮਤਲਬ। ਅਤੇ ਉਸ ਤੋਂ ਬਾਅਦ ਇਹ ਤਿੰਨ ਚਾਰ ਕੁੜੀਆਂ ਵੜੀ ਨੇ ਵਿੱਚ, ਅਤੇ ਆਪਣੀ ਕੁੜੀ ਮਤਲਬ ਕਹਿੰਦੇ ਨੇ ਮਤਲਬ ਕਿ ਵੀ ਉਹ ਜਾਂਦੀ ਨਹੀਂ ਸੀਗੀ, ਮਤਲਬ ਕਿ ਜਦੋਂ ਜਾਣਾ ਤਾਂ ਮਤਲਬ ਸਲਿੱਪ ਕਰਦਾ, ਦੋਨੇ ਪੈਰ ਸਲਿੱਪ ਕਰੂਗਾ ਜੀ। ਜੇ ਕੋਈ ਪਿੱਛੋਂ ਧੱਕਾ ਮਾਰਦਾ ਤਾਂ ਉਹ ਪਤਾ ਵੀ ਇੱਕ ਪੈਰ 'ਤੇ ਸਲਿੱਪ ਕਰੂਗਾ। ਉਹ ਇੱਕ ਪੈਰ ਦਾ ਨਿਸ਼ਾਨ ਸੀਗਾ, ਮਤਲਬ ਕਿ ਇੱਕੋ ਪੈਰ ਦਾ ਨਿਸ਼ਾਨ ਦੇਖਿਆ ਜੀ, ਦੋਨੇ ਪੈਰ ਦਾ ਨਿਸ਼ਾਨ ਨਹੀਂ ਦੇਖਿਆ।
वो पानी डिग्गी है?
ਹਾਂਜੀ।
आपको कोई शक्का है कोई?
ਸ਼ੱਕ ਆਹੀ ਹੈ ਮਤਲਬ ਕਿ ਜੀ, ਮਤਲਬ ਕਿ ਕੁੜੀ ਗਈ ਤਾਂ ਗਈ ਕਿੱਧਰ ਜੀ? ਹੁਣ ਮੰਨ ਲਓ ਆਪਾਂ ਡੁੱਬਦੇ ਹਾਂ, ਕੋਈ ਵੀ ਡੁੱਬਦਾ ਤਾਂ ਬੰਦਾ ਉੱਪਰ ਆਉਂਦਾ ਹੀ ਹੈ ਜੀ।
आपने तलाश की पानी में?
ਪਾਣੀ ਉੱਥੇ ਸਾਰਾ ਲੱਭਿਆ, ਮਤਲਬ ਕਿ ਸਾਨੂੰ ਆਪਣਾ 2 ਵਜੇ ਕੁੜੀ ਉੱਥੇ ਗਏ ਦਰਿਆ 'ਤੇ, ਮੈਨੂੰ 3:45 ਵਜੇ ਫੋਨ ਆਇਆ ਜੀ ਉੱਥੋਂ ਬਈ ਇਹ ਲੱਭਦੇ ਰਹੇ, ਪਤਾ ਨਹੀਂ ਹੁਣ ਰੱਬ ਜਾਣੇ।
कितने दिन लगे तलाश?
ਉਦੋਂ ਸਾਨੂੰ ਫੋਨ ਨਹੀਂ ਕੀਤਾ, 3:45 ਵਜੇ ਸਾਨੂੰ ਫੋਨ ਕੀਤਾ ਬਈ ਕੁੜੀ ਤੁਹਾਡੀ ਡੁੱਬ ਗਈ। ਚਲੋ ਆਪਾਂ ਕੰਮ 'ਤੇ ਸੀਗੇ, ਕੰਮ ਛੱਡ ਕੇ ਅਸੀਂ ਅੱਗੇ ਪਿੱਛੇ ਨਹੀਂ ਦੇਖਿਆ, ਮੋਟਰਸਾਈਕਲ ਲੈ ਕੇ ਗਿਆ ਜੀ, ਉੱਥੇ ਦੇਖਿਆ ਕੁਛ ਲੱਭਿਆ ਨਹੀਂ ਜੀ ਸਾਨੂੰ।
ਫਿਰ ਬੋਟਾਂ ਨਾਲ ਤੁਸੀਂ ਕਿੰਨੇ ਦਿਨ ਲੱਭਦੇ ਰਹੇ ਉੱਥੇ ਕੁੜੀ ਨੂੰ ਲਾਸ਼?
ਉੱਥੇ ਮਤਲਬ ਕਿ ਪੂਰਾ ਹਫਤਾ ਲੱਭਦੇ ਰਹੇ ਜੀ।
ਅੱਛਾ, ਕਿਸ਼ਤੀ ਨਾਲ ਵੀ ਲੱਭੀ, ਗੋਤਾਖੋਰ ਨਾਲ?
ਕਿਸ ਤੇ ਗੋਤਾਖੋਰ ਵੀ ਬੁਲਾਏ ਜੀ, ਮਤਲਬ ਕਿ 7 ਤਰੀਕ ਨੂੰ ਗੋਤਾਖੋਰ ਵੀ ਆਏ ਜੀ, 8 ਤਰੀਕ ਨੂੰ ਵੀ ਆਇਆ। ਫਿਰ ਆਪਾਂ ਜਿਹੜੇ ਉੱਥੋਂ ਆਉਂਦੇ ਆਪਣਾ ਜਸਵਾ ਮੁਕੇਰੀਆਂ ਤੋਂ, ਉਹ ਵੀ ਆਏ ਨੇ, ਤਾਂ ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਵੀ ਆਪਣਾ ਫਲੋਰ ਤੱਕ ਦੇਖ ਲਿਆ ਜੀ, ਕਿਤੇ ਨਹੀਂ ਮਿਲਿਆ ਜੀ।
ਕੁੜੀ ਡੈੱਡ ਬੋਡੀ ਨਹੀਂ ਮਿਲੀ?
ਨਹੀਂ ਮਿਲੀ ਜੀ।
ਹੁਣ ਅੱਜ ਕੁੜੀ ਦਾ ਕੀ ਕੀਤਾ ਫਿਰ ਤੁਸੀਂ ਅੱਜ?
ਅਸੀਂ ਸੰਸਕਾਰ ਕੀਤਾ ਜੀ, ਮਤਲਬ ਕਿ ਚਲੋ ਜਿਹੜਾ ਬਣਦਾ ਜੀ ਹੁਣ ਮਤਲਬ।
पुतला बनाकर?
ਹਾਂਜੀ।
किसने कहा था आपको, पंडित जी ने कहा, किसने कहा?
ਪੰਡਤ ਨਹੀਂ ਜੀ।
भी इसे आत्मिक शांति के लिए किया?
ਹਾਂਜੀ।
अच्छा, कहाँ पर किया संस्कार?
ਉਹ ਜਿੱਥੇ ਆਪਣਾ ਮਤਲਬ ਕਿ ਕੁੜੀ ਡੁੱਬੀ ਹੈ ਜੀ, ਉੱਥੇ ਕੀਤਾ ਜੀ।
आपने पुलिस के पास शिकायत करवाई इसकी?
ਹਾਂਜੀ, ਗਏ ਸੀਗੇ ਤੇ ਪੁਲਿਸ ਦੇ ਪਾਸ ਗਏ ਸੀਗੇ, ਤਾਂ ਉਹ ਕਹਿੰਦੇ ਵੀ ਮਤਲਬ ਕਿ ਨਾ ਬਈ ਸਾਡੇ ਇਲਾਕੇ 'ਚ ਨਹੀਂ ਪੈਂਦਾ, ਤੁਸੀਂ ਜਾਂ ਕੂਮ ਜਾਓ, ਕੂਮ 'ਚ ਪੈਂਦਾ। ਤਾਂ ਮੁੰਸ਼ੀ ਕਹਿੰਦਾ ਜੀ ਚਲੋ ਕੋਈ ਨਹੀਂ, ਬਾਕੀ ਦੇਖਦੇ ਹਾਂ ਸਵੇਰੇ ਬਕਾਇਦਾ ਮੌਕਾ, ਮਤਲਬ ਕਿ ਕੋਈ ਹਜੇ ਆਇਆ ਨਹੀਂ ਜੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐਂ ਮੰਗ ਕਰਦੇ ਜਿਹੜਾ ਸਾਡੇ ਕੁੜੀ ਦੇ ਨਾਲ ਨਾ ਇਨਸਾਫ, ਉਹ ਇਨਸਾਫ ਚਾਹੀਦਾ ਜੀ।